ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਗਾਲਾਂ ਕੱਢਦਾ ਗਾ, ਇਹਦਾ ਕੋਈ ਹੱਲ ਕਰੋ। ਇਹਨੂੰ ਜਾਂ ਕਿਤੇ ਥਾਣੇ ਠਾਣੇ ਲੈ ਕੇ ਜਾਓ ਜਾਂ ਕਿਤੇ ਇਹਨੂੰ ਪਾਗਲਖਾਨੇ ਲੈ ਜਾਓ। ਸਾਨੂੰ ਬੋਲਦਾ ਡਰਾਈਵਰਾਂ ਨੂੰ ਪੁੱਠਾ ਇਹ ਦਾਰੂ ਪੀ ਕੇ, ਨਾਲੇ ਕੱਢਦਾ ਗਾਲਾਂ, ਨਾਲੇ ਕਹਿੰਦਾ ਸਾਨੂੰ ਐਂ ਕਰੋ, ਫਲਾਨਾ ਕਰੋ। ਹੁਣ ਇਹਦਾ ਹੱਲ ਦੱਸੋ। ਹੁਣ ਉਰੇ ਇਹਨੂੰ ਬਿਆਸ ਲਿਆਏ ਦਾ ਨਾਮ ਦਵਾਉਣ ਸੀਗੇ। ਨਹੀਂ, ਇਹਨੂੰ ਲਿਆਏ ਦਾ ਨਾਮ ਦਵਾਉਣ ਸੀ, ਇਹ ਉਰੇ ਦਾਰੂ ਪੀ ਕੇ ਪੁੱਠਾ ਬੋਲਦਾ। ਨਾ ਇਹਦੇ ਨਾਲ ਹੱਲ ਕੀ ਕਰੀਏ ਇਹਦੇ ਨਾਲ? ਨਾ, ਨਾ। ਇਹਦੇ ਆ ਦੇਖੋ ਜੀ, ਗੱਲ ਕਰੋ ਬਈ, ਇਹਦੀ ਗੱਲ ਕਰੋ। ਆਹ ਰੇਲ ਗੱਡੀ ਆਉਂਦੀ ਆ, ਅਸੀਂ ਕੀ ਕਰੀਏ? ਆਹ ਦੇਖੋ, ਲੋਕਾਂ ਦੀ ਗੱਡੀਆਂ ਵਿੱਚ ਵੱਜਦਾ ਫਿਰਦਾ। ਹਾਂ।
ਮੇਰੇ ਨਾਲ ਬੰਬ ਬੰਨ੍ਹ ਕੇ ਨਾ, ਲੁਧਿਆਣੇ ਨੂੰ ਰੋੜੇ ਨੂੰ, ਚੱਕ ਦੂੰ ਮੈਂ।
ਹਾਂ। ਹਾਂ। ਅੱਛਾ।
ਮੈਨੂੰ ਘਰ ਦੇ ਨੂੰ ਪੈਸੇ ਦੇ ਦੇ।
ਅੱਛਾ।
ਹਾਂ।
ਕਿੰਨੇ ਪੈਸੇ, ਕਿੰਨੇ ਲਏਗਾ?
ਕਿੰਨੇ ਦੇਊ ਗੌਰਮੈਂਟ?
ਕਿੰਨੇ ਦੇ? ਗੌਰਮੈਂਟ 1 ਕਰੋੜ ਰੁਪਈਆ ਦੇਊਗੀ।
ਕਰੋੜ ਦਾ
ਘੱਟ ਆ ਪੈਸੇ, ਪੈਸੇ ਘੱਟ ਆ।
ਕਿਹਨੂੰ ਦੇਂਗਾ ਪੈਸੇ ਤੂੰ?
ਘਰ ਦੇ ਲੈਣਗੇ ਆਪ।
ਘਰਦਿਆਂ ਨੂੰ ਆਹ ਗੱਡੀ ਹੈਗੀ, ਘਰਦਿਆਂ ਨੂੰ ਪੈਸੇ ਕੀ ਦੇਣੇ ਆ?
ਭਗਵੰਤ ਮਾਨ ਮੈਨੂੰ ਕਹਿ ਦੇ।
ਹਾਂ।
ਵੀ ਮੈਂ ਤੈਨੂੰ ਇੰਨੇ ਪੈਸੇ ਦੇ।
ਕਿਹਦੇ ਮਗਰ ਪਏਗਾ ਬੰਬ ਬੰਨ੍ਹ ਕੇ?
ਕਿਹੜਾ ਕਹਿੰਦਾ ਰੋੜਾ ਕਹਿੰਦੇ ਭਿੰਡਰਾਂ।
ਬੰਬ ਬੰਨ੍ਹ ਕੇ ਕਿਹਦੇ ਮਗਰ ਪਏਗਾ ਤੂੰ, ਇਹ ਦੱਸ।
ਗੱਲ ਸੁਣ ਲੈ ਉਰਾਂ।
ਹਾਂ, ਸੁਣੀ ਜਾਂਦਾ, ਸੁਣੀ ਜਾਂਦਾ।
ਭਿੰਡਰਾਂ ਵਾਲਾ ਇਹ ਮਾੜਾ ਕਹਿੰਦਾ ਸੀ ਇਹ
ਹਾਂ, ਰੋੜਾ। ਹਾਂ।
ਅਮਨ ਅਰੋੜਾ।
ਹਾਂ।
ਇਹਨੂੰ ਮੇਰੇ ਨਾਲ ਬੰਬ ਬੰਨ੍ਹ ਦੇ ਭਗਵੰਤ ਮਾਨ।
ਓਏ, ਅਮਨ ਅਰੋੜਾ ਤਾਂ ਮੰਤਰੀ ਆ, ਉਹ ਤਾਂ ਆਪ ਦਾ ਇਹ ਨਹੀਂ ਇੱਥੋਂ ਵਾਲਾ, ਲੁਧਿਆਣੇ ਵਾਲਾ ਕਹਿ ਤੂੰ।
ਹੈਗਾ। ਲੁਧਿਆਣੇ ਵਾਲਾ।
ਰੋੜਾ, ਹਾਂ। ਉਹ ਗੰਜਾ ਆ।
ਮੇਰੇ ਨਾਲ ਆਵੇ, ਮੈਂ ਉਹਨੂੰ ਮੈਂ ਫੂਕ ਦੂੰ ਬੰਬ ਬੰਨ੍ਹ ਕੇ।
ਅੱਛਾ, ਘੁਲੇਗਾ ਉਹਦੇ ਨਾਲ? ਅੱਛਾ ਯਾਰ।
ਹਾਂ।
ਤੇਰੇ 'ਚ ਇੰਨੀ ਸ਼ਕਤੀ ਆ?
ਹਾਂ, ਗੌਰਮੈਂਟ ਬੰਨ੍ਹੇ।
ਅੱਛਾ, ਹੁਣ ਤੂੰ ਜੂਸ ਪੀਤਾ ਹੋਇਆ?
ਹਾਂ।
ਅੱਛਾ, ਸੌਂਫ ਵਾਲਾ ਪੀਤਾ ਕਿ ਸੰਤਰੇ ਵਾਲਾ?
ਉਹਦਾ ਬਾਹਲਾ ਮਾੜਾ ਬੋਲਦਾ ਭੈਣ ਚੋਦ।
ਅੱਛਾ।
ਇਹਦੇ ਭੈਣ ਦਾ ਮੈਂ ਜੇ ਬੰਬ
ਨਾ, ਤੁਸੀਂ ਉਰੇ ਗੱਡੀਆਂ ਲੈ ਕੇ ਆਏ ਹੋ।
ਜੇ ਗੌਰਮੈਂਟ
ਤੁਹਾਨੂੰ ਨਾ, ਉਰੇ ਕਿਹੜਾ ਪਿੰਡ ਆ ਇਹ?
ਇਹ ਪਤਾ ਨਹੀਂ ਕਿਆ ਬਿਆਸ ਹੈ ਇਹਦਾ।
ਬਿਆਸ। ਹੁਣ ਤੈਨੂੰ ਨਾਮ ਦਵਾ ਦਈਏ, ਤੂੰ ਆਹ ਗੰਦੀ ਦਾਰੂ ਪੀਣਾ, ਤੇਰਾ ਖਹਿੜਾ ਛੁਡਾ ਦਈਏ?
ਨਾ, ਦਾਰੂ ਦਾ ਨਹੀਂ।
ਹਾਂ।
ਉਹ ਰੋੜੇ ਨੂੰ ਮੈਂ ਮਾਰ ਦੂੰ ਭੈਣ ਚੋਦ ਨੂੰ।
ਓਏ ਨਹੀਂ ਯਾਰ, ਆਹ ਕੁੱਤੇ ਨੂੰ ਮਾਰ ਕੇ ਦਿਖਾ ਪਹਿਲਾਂ ਤੂੰ। ਆਹ ਕੁੱਤੇ ਨੂੰ ਮਾਰ ਕੇ ਦਿਖਾ, ਤੇਥੋਂ ਤਾਂ ਇਹ ਨਹੀਂ ਡਰਦਾ।
ਇਹ ਜਾਨਵਰ ਆ ਵਿਚਾਰਾ।
ਇਹ ਉਹ ਵੀ ਜਾਨਵਰ ਹੀ ਆ ਵਿਚਾਰਾ, ਰੱਬ ਨੇ।
ਭੈਣ ਚੋਦ ਗਾਲਾਂ ਕੱਢਦਾ ਆਪਣੇ।
ਨਹੀਂ, ਉਹ ਵੀ ਰੱਬ, ਉਹ ਰੇਲ ਗੱਡੀ ਜਾਂਦੀ ਦੇਖ।
ਭਿੰਡਰਾਂ ਨੂੰ ਗਾਲਾਂ ਕੱਢਦਾ ਉਹ।
ਓਏ ਕੋਈ ਗੱਲ ਨੀ, ਜਿਹੜਾ ਕਰੂ ਆਪੇ ਭਰੂ। ਹੁਣ ਗੱਡੀਆਂ
ਜੇ ਗੌਰਮੈਂਟ ਮੇਰੇ ਬੰਬ ਬੰਨ੍ਹ ਦੇ ਨਾ।
ਉਹ ਬਣਾ ਦਾਂਗੇ ਤੇਰੇ ਬੰਬ।
ਮਾਰ ਦੂੰ।
ਅੰਬ ਬੰਨ੍ਹਣਾ ਕਿ ਬੰਬ?
ਬੰਬ ਉਹਦੇ ਘਰੇ ਜਾ ਕੇ।
ਅੱਛਾ।
ਹਾਂ।
ਲਓ ਜੀ ਮੁੰਡਿਓ, ਤਾਜ਼ੀ ਨਿਊਜ਼ ਆ ਰਹੀ ਆ, ਇਹ ਬੰਦਾ ਬੰਬ ਬੰਨ੍ਹ ਕੇ ਚੱਲਿਆ ਗਾ ਰੋੜੇ ਦੇ, ਲੁਧਿਆਣੇ ਵਾਲੇ ਦੇ ਮਗਰ ਪਾਕਿਸਤਾਨ ਵੀ ਜਾ ਸਕਦਾ ਹੈ। ਇਹਦਾ ਇਹ ਨਹੀਂ ਪਤਾ, ਮਿਜ਼ਾਈਲ ਇਹਦੇ ਉੱਪਰ ਬਿਠਾ ਦੇਣਾ ਇਹਨੂੰ। ਦੇਖੋ, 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 ਬੰਦਾ ਪੂਰਾ ਤਿਆਰੀ 'ਚ ਆ। ਇਹ ਬੰਦਾ ਹੁਣ ਇਹ ਨਹੀਂ ਪਤਾ ਬਾਰਡਰ ਪਾਰ ਵੀ ਜਾ ਸਕਦਾ ਹੈ। ਜੰਗ ਦਾ ਪੂਰਾ ਐਲਾਨ ਹੋ ਚੁੱਕਿਆ। ਉਹ ਤੁਹਾਡੀ ਭੈਣ ਗੱਡੀ ਵੀ ਆ ਚੁੱਕੀ ਹੈ, ਦੇਖ। ਆਹ ਭਾਊ ਨੇ, ਆਹ ਭਾਊ, ਆਹ ਦੇਖ ਭਾਊ, ਗੱਡੀ ਚੱਲੀ ਅੱਜ, ਗੱਡੀ ਦੇਖ। ਹਾਂ, ਚੱਲੀ ਆ। ਲੈ ਜਾ, ਲੈ ਜਾ।
ਆ ਭਾਊ, ਇਹ ਬੰਦਾ ਕਹਿੰਦਾ ਮੇਰੇ ਬੰਬ ਬੰਨੋ, ਕੀ ਕਰਨਾ?
ਇਹ ਤਾਂ ਬੰਬ ਬੰਨੀ ਮਿਲ ਜਾਂਦਾ।
ਇਹਦਾ ਨਾਂ ਵੀ ਬੰਬ ਹੀ ਆ। ਖੜਿਆ ਸੀ, ਕੀ ਹਾਲ ਚਾਲ ਆ ਸਾਡੇ? ਦੇਖੋ ਗੱਡੀਆਂ ਖੜੀਆਂ ਨੇ। ਗੱਡੀਆਂ ਖੜੀਆਂ ਨੇ, ਦੇਖੋ ਕੀ ਹਾਲ ਚਾਲ ਆ। ਬਿਆਸ ਖੜਿਆ ਦੇਖੋ। ਆ ਦੇਖੋ ਜੀ, ਸਾਡੀ 9777 ਖੜੀ ਆ। ਉਧਰ ਤੁਹਾਨੂੰ ਡਰਾਈਵਰ ਦਿਖਾਉਣੇ ਆ, ਰੋਟੀ ਖਾਈ ਜਾਂਦੇ ਨੇ। ਉਹ ਐਂ ਲੱਗਦਾ ਜਿਵੇਂ ਕਿਸੇ ਨੇ, ਇੱਕ ਆਹ ਬੈਠਾ ਵਿੱਚ, ਇਹ ਪੈਗ ਲਾ ਰਿਹਾ ਹੈਗਾ ਬੰਦਾ। ਇੱਕ ਆਹ 3451 ਵਾਲਾ ਦੇਖੋ ਰੋਟੀ ਖਾ ਰਿਹਾ। ਇਹ ਡਰਾਈਵਰ ਦੇਖੋ ਜੀ, ਇਹ ਐਂ ਬੈਠੇ ਨੇ ਜਿਵੇਂ ਘਰੋਂ ਲੜ ਕੇ ਆਏ ਹੁੰਦੇ ਨੇ। ਇਹਨਾਂ ਨੂੰ ਮਹੀਨਾ ਮਹੀਨਾ ਹੋ ਗਿਆ ਵਿਚਾਰੇ, ਮਹੀਨਾ ਮਹੀਨਾ ਹੋ ਗਿਆ। ਆਹ ਬੜਾ ਬੰਦਾ ਪਾਗਲ ਆ, ਮੇਰੇ ਨਾਲ ਲੜਦਾ ਹੀ ਰਹਿੰਦਾ ਇਹ। ਇਹ ਇਕੱਲਾ ਅੰਬ ਦਾ ਅਚਾਰ ਖਾਣ ਜਾਣਦਾ ਇਹ ਬਸ। ਇਹ ਜਦੋਂ ਮਰਜ਼ੀ ਦੇਖ ਲੈ, ਕਲੇਸ਼ ਹੀ ਕਰਦਾ ਰਹਿੰਦਾ ਹੈਗਾ। ਇੱਕ ਤਰ੍ਹਾਂ ਦੀ ਇਹ ਮੱਖੀ ਆ, ਮੈਂ ਕੁਛ ਕਹਿ ਨਹੀਂ ਸਕਦਾ। ਸਾਡੇ ਕੋਲ ਆ ਗੱਡੀ ਹੋਰ ਪੂਰੇ ਮਸ਼ਹੂਰ ਨੇ ਇਹ, ਵਰਲਡ ਫੇਮਸ। ਇਹ ਲੜਦਾ ਬਹੁਤ ਆ ਇਹ। ਇਹਦਾ ਬੁੱਲ ਤਾਂ ਨਹੀਂ ਸੁੱਜਿਆ, ਪਹਿਲਾਂ ਤਾਂ ਚੈੱਕ ਕਰੋ ਬਾਈ ਜੀ। ਤੇ ਖੜ ਜਾ ਬਾਈ, ਬੁੱਲ ਦਿਖਾ ਬਾਈ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹ ਮਾਰਦਾ ਵੀ, ਖੜ ਜਾ ਬਾਈ, ਬੁੱਲ ਦਿਖਾ ਬਾਈ, ਖੜ ਜਾ। ਡੰਡਾ ਫੇਰ ਮਾਰੀਂ, ਪਹਿਲਾਂ ਬੁੱਲ ਦਿਖਾ ਦੇ, ਚੈੱਕ ਦਾ ਕਰ ਦੇ, ਖੜ ਜਾ। ਦੇਖ, ਖੜ ਜਾ, ਖੜ ਜਾ। ਨਾ ਬਈ, ਹੁਣ ਤਾਂ ਸੋਜ ਹੈ ਨਹੀਂ ਗੀ। ਨਾ, ਹੁਣ ਠੀਕ ਆ ਬਈ ਬੰਦਾ ਇਹ। ਕਦੇ ਕਦੇ ਬੁੱਲ ਸੁਜਾ ਲੈਂਦਾ ਬਈ ਇਹ।
ਨਾ ਆਉਂਦਾ ਉੱਥੇ।
ਨਾ। ਇਹ ਯਾਰ।